ਸਰ, ਨਈਵਾਲਾ ਰੋਡ ਤੇ ਇੱਕ ਨਾ ਅਹ, ਪਿਛਲੇ ਦੋ ਸਾਲ ਪਹਿਲਾਂ ਇੱਕ ਐਲਜਨ ਫਾਰਮਾਸਿਊਟੀਕਲ ਪ੍ਰਾਈਵੇਟ ਲਿਮਟਿਡ ਫਰਮ ਚੱਲ ਰਹੀ ਸੀ, ਮੈਨੂਫੈਕਚਰਿੰਗ ਫਰਮ ਸੀਗੀ ਡਰੱਗ ਦੀ, ਜਿਹਦੇ ਵਿੱਚ ਤੀਹ ਛੇ ਚੌਵੀ ਨੂੰ ਇੱਕ ਇਹਦੇ ਰੇਡ ਹੋਈ ਸੀਗੀ ਪੁਲਿਸ ਨਾਲ, ਤਾਂ ਉਹ ਇਹਨਾਂ ਤੋਂ ਰਿਕਵਰੀ ਹੋਈ ਸੀ ਕੁਝ ਡਰੱਗਸ ਦੀ। ਉਹਦੇ ਰਿਗਾਰਡਿੰਗ ਇਹਨਾਂ ਦੇ ਐਫ ਆਈ ਆਰ ਹੋ ਗਈ ਸੀ ਤੇ ਡਿਪਾਰਟਮੈਂਟ ਨੇ ਫਰਮ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਸੀ ਵਾਈਡ ਆਰਡਰ ਇੱਕੀ ਇੱਕ ਪੱਚੀ ਨੂੰ। ਤੇ ਉਹਦੇ ਤਹਿਤ ਇਹ ਉੱਥੇ ਹੁਣ ਲਾਇਸੈਂਸ ਸੀ ਉਹ ਰੱਦ ਹੋ ਗਏ ਸੀ ਤੇ ਕੋਈ ਮੈਨੂਫੈਕਚਰਿੰਗ ਇਹਨਾਂ ਦੀ ਜਿਹੜੀ ਫੈਸਿਲਿਟੀ ਕੋਈ ਵੀ ਵਰਕਿੰਗ ਚ ਨਹੀਂ ਸੀਗੀ। ਉਹ ਫੈਕਟਰੀ ਬੰਦ ਪਈ ਸੀ ਤੇ ਉਹਦੇ ਵਿੱਚ ਕੁਝ ਜਦੋਂ ਮੈਨੂਫੈਕਚਰਿੰਗ ਇਹਨਾਂ ਦੀ ਬੰਦ ਹੋ ਗਈ, ਕੁਛ ਰਾ ਮਟੀਰੀਅਲ ਜਾਂ ਐਕਸਪਾਇਰਡ ਡਰੱਗ ਜਾਂ ਕੁਝ ਵੀ ਉਹ ਬਚਿਆ ਹੋਇਆ ਮਟੀਰੀਅਲ ਪਿਆ ਸੀ, ਕੁਝ ਪੈਕਿੰਗ ਮਟੀਰੀਅਲ ਸੀ ਤੇ ਉਹਦੇ ਵਿੱਚ ਰਾਤ ਕੋਈ ਇਹਨਾਂ ਦੇ ਲਾਈਨ ਜਾਂਦੀ ਸੀਗੀ ਉੱਪਰ ਫੈਕਟਰੀ ਦੇ ਉੱਪਰ ਦੀ, ਉੱਥੇ ਇਹਨਾਂ ਨੇ ਬਾਹਰ ਕੱਢ ਕੇ ਡਿਸਪੋਜ਼ਲ ਲਈ ਡਰੱਗਸ ਰੱਖੀਆਂ ਹੋਈਆਂ ਸੀਗੀਆਂ ਇਹ। ਤਾਂ ਉਹਦਾ ਕੋਈ ਸ਼ੋਰਟ ਸਰਕਟ I think, ਉਹ ਕਹਿੰਦੇ ਉਹਨਾਂ ਦੇ ਕਹਿਣ ਮੁਤਾਬਕ ਇਹ ਜਿਹੜੀ ਹੈਗੀ ਆ ਅੱਗ ਉਹਨੇ ਫਾਇਰ ਕੈਚ ਕਰ ਲਈ ਜਿਹੜੀ ਗੁੱਡਸ ਹੈਗੀਆਂ ਸੀਗੀਆਂ ਉੱਥੇ। ਉਹਦੇ ਵਿੱਚ ਜ਼ਿਆਦਾ ਤਾਂ ਹੁਣ ਉਹ ਬਰਨਟ ਮਟੀਰੀਅਲ ਸੀਗਾ ਜੀ, ਅਨਆਇਡੈਂਟੀਫਾਈਏਬਲ ਹੈਗਾ ਸੀਗਾ। ਤਾਂ ਕੁਝ ਡਰੱਗਸ ਜਿਵੇਂ ਇੱਕ ਦੀ ਪ੍ਰੀਗਾਬਲਿਨ ਪਝੱਤਰ ਐਮ ਜੀ ਜੋ ਸਾਨੂੰ ਥੋੜ੍ਹਾ ਬਹੁਤ ਪੜ੍ਹਿਆ ਗਿਆ, ਰੀਡ ਆਊਟ ਹੋਇਆ, ਉਹ ਸੀਗੇ ਕੁਝ, ਤੇ ਬਾਕੀ ਇੰਜੈਕਸ਼ਨ ਸੀਗੇ ਜਿਹੜੇ ਆਪਣੇ ਆਹ ਨਿਊਰੋਬੀਨ ਆਪਾਂ ਕਹਿੰਦੇ ਮਿਥਾਈਲ ਕੋਬਾਲਾਮਿਨ ਵਗੈਰਾ ਦੇ। ਇੱਦਾਂ ਜ਼ਿਆਦਾ ਡਰੱਗਸ ਇੱਦਾਂ ਦੇ ਹੀ ਲੱਗੀਆਂ। ਕੋਈ ਨਾਰਕੋਟਿਕ ਦੀ ਇਹਨਾਂ ਕੋਲ ਨਾ ਤਾਂ ਕੋਈ ਪਹਿਲਾਂ ਪਰਮਿਸ਼ਨ ਸੀ, ਨਾ ਸਾਨੂੰ ਉੱਥੇ ਕੋਈ ਨਾਰਕੋਟਿਕ ਦੀ ਐਜ਼ ਸੱਚ ਡਰੱਗਸ ਮਿਲੀ। ਇਹਦੇ ਰਿਗਾਰਡਿੰਗ ਤਾਂ ਜਿਹੜੀ ਸੀ ਅਸੀਂ ਜਾ ਕੇ ਮੌਕੇ ਤੇ ਉੱਥੇ ਜਿਹੜੇ ਪ੍ਰਾਪਰਟੀ ਦੇ ਓਨਰ ਸੀ ਦਿਨੇਸ਼ ਬੰਸਲ, ਉਹ ਮੌਕੇ ਤੇ ਪਹੁੰਚ ਗਏ ਸੀਗੇ, ਅਸੀਂ ਪਹੁੰਚ ਗਏ ਸੀਗੇ, ਐਸ ਐਚ ਓ ਸਾਹਿਬ ਆ ਗਏ ਸੀਗੇ ਤੇ ਉੱਥੇ ਜਾ ਕੇ ਸਾਰੀ ਇਹਦੀ ਇਹ ਦੇਖਿਆ ਸੀ ਵੀ ਵੀ ਜਦੋਂ ਜਦੋਂ ਅਸੀਂ ਪਹੁੰਚੇ ਉਹ ਤਾਂ ਸਾਰੀ ਬਰਨਟ ਆਊਟ ਹੋ ਚੁੱਕੀ ਸੀ। ਸਾਨੂੰ ਐਗਜ਼ੈਕਟ ਰੀਜ਼ਨ ਤਾਂ ਨਹੀਂ ਅਸੀਂ ਕੁਝ ਕਹਿ ਸਕਦੇ ਵੀ ਕਿਹਦੇ ਕਰਕੇ ਇਹ ਅੱਗ ਲੱਗੀ ਹੈ, ਪਰ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਇਹ ਸਾਰਾ ਬਰਨਟ ਮਟੀਰੀਅਲ ਸੀਗਾ। ਤਾਂ ਅਸੀਂ ਉਹ ਸਾਰਾ ਨੋਟ ਡਾਊਨ ਕਰ ਲਿਆ, ਇੱਕ ਸਟੇਟਮੈਂਟ ਲੈ ਲਈ ਹੈ ਜਿਹੜੇ ਓਨਰ ਸੀਗੇ ਪ੍ਰਾਪਰਟੀ ਦੇ ਉਹਨਾਂ ਦੀ, ਵੀ ਇਹ ਕਹਿੰਦੇ ਮੈਨੂੰ ਰਾਤ ਮੈਂ ਅ, ਪਤਾ ਲੱਗਿਆ ਵੀ ਇੱਥੇ ਅੱਗ ਲੱਗ ਗਈ ਹੈ ਤੇ ਮੈਨੂੰ ਵੀ ਰਾਤ ਫੋਨ ਮੈਸੇਜ ਕਾਲ ਆ ਰਹੀ ਸੀ। ਫਿਰ ਅਰਲੀ ਮਾਰਨਿੰਗ ਮੈਂ ਜਾ ਕੇ ਸਾਰਾ ਕਵਰ ਅਪ ਕਰਕੇ ਸਾਰਾ ਅਸੀਂ ਰਿਪੋਰਟ ਬਣਾਤੀ, ਹਾਇਰ ਅਥਾਰਟੀ ਨੂੰ ਭੇਜ ਦਾਂਗੇ। ਉਸ ਤੋਂ ਬਾਅਦ ਜਿਹੜੀ ਜੋ ਵੀ ਡਿਪਾਰਟਮੈਂਟ ਦੀ ਇੰਸਟਰਕਸ਼ਨ ਹੋਣਗੀ, ਉਹਦੇ ਅਕੋਰਡਿੰਗ ਕਾਰਵਾਈ ਹੋ ਜਾਏਗੀ।
ਸਰ, ਕਿੰਨੇ ਜਣੇ ਟੀਮ ਸੀ ਤੁਹਾਡੀ?
ਸਾਡੇ ਜੀ ਤਿੰਨ ਟੋਟਲ ਅਸੀਂ ਹੈਗੇ ਸੀ। ਸਾਡੇ ਸੀਨੀਅਰ ਨੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਸ੍ਰੀ ਅਮਰਦੀਪ ਵਰਮਾ ਜੀ, ਉਹ ਸੰਗਰੂਰ ਤੋਂ, ਉਹਨਾਂ ਦੀ ਡਿਊਟੀ ਲੱਗੀ ਸੀ ਹੈੱਡ ਆਫਿਸ ਰਾਹੀਂ। ਇੱਕ ਇਕਾਂਤ ਪੀਆ ਸਿੰਗਲਾ ਜੀ ਸੰਗਰੂਰ ਦੇ ਡਰੱਗ ਇੰਸਪੈਕਟਰ, ਇੱਕ ਮੇਰੀ, ਤਿੰਨ ਜਣਿਆਂ ਦੀ ਸਾਡੀ ਟੀਮ ਸੀ, ਨਾਲ ਪੁਲਿਸ ਅਥਾਰਟੀ ਸੀਗੀ ਐਸ ਐਚ ਓ ਸਿਟੀ ਬਰਨਾਲਾ।
ਸਾਡੇ ਕੋਲ ਸੂਚਨਾ ਆਈ ਸੀਗੀ ਅ, ਸ਼ਾਮ ਦੇ ਸਾਢੇ ਅੱਠ ਵਜੇ ਵੀ ਜਿਹੜੇ ਫੈਕਟਰੀ ਦੇ ਬਾਹਰ ਵੇਸਟ ਮਟੀਰੀਅਲ ਪਿਆ ਗਾ, ਉਹਨੂੰ ਅਚਾਨਕ ਅੱਗ ਲੱਗ ਗਈ, ਵੀ ਤੁਸੀਂ ਕਿਰਪਾ ਕਰਕੇ ਅੱਗ ਨੂੰ ਕੰਟਰੋਲ ਕਰੋ ਆ ਕੇ।
ਤੇ ਸਰ, ਕਿੰਨੀਆਂ ਗੱਡੀਆਂ ਗਈਆਂ ਸੀ?
ਇਹ ਆਪਾਂ ਪਹਿਲਾਂ ਕਿਊ ਆਰ ਵੀ ਛੋਟੀ ਜੀਪ ਆ ਜੀ ਆਪਣੇ ਕੋਲੇ, ਵੀ ਜਲਦੀ ਪਹੁੰਚੇ, ਉਹਨੂੰ ਉੱਥੇ ਭੇਜਿਆ ਸੀਗਾ, ਉਹਨੇ ਕੰਟਰੋਲ ਕੀਤੀ। ਉਸ ਤੋਂ ਬਾਅਦ ਇੱਕ ਵੱਡਾ ਫਾਇਰ ਟੈਂਡਰ ਗਿਆ ਜੀ। ਇਹ ਜੀ ਸਾਰਾ ਵੇਸਟ ਮਟੀਰੀਅਲ ਸੀਗਾ, ਜਿਵੇਂ ਮੈਡੀਕਲ ਦਾ ਵੇਸਟ ਹੁੰਦਾ ਗਾ, ਜਿਵੇਂ ਸਾਰਾ। ਐਕਚੁਅਲੀ ਦੋ ਸਾਲ ਤੋਂ ਤਾਂ ਫੈਕਟਰੀ ਬੰਦ ਆ ਜੀ ਇਹ।
ਹਾਂਜੀ।
ਤੋਂ ਪੁਰਾਣਾ ਮਟੀਰੀਅਲ ਸੀਗਾ, ਉਹਦੇ 'ਚ ਅੱਗ ਲੱਗੀ ਹੋਈ ਸੀ। ਇਹ ਲਗਭਗ ਇੱਕ ਕਮਰੇ ਜਿੰਨਾ ਸੀਗਾ ਸਮਾਨ ਬਾਹਰ ਕੱਢਿਆ ਹੋਇਆ ਸੀ ਉਹਨਾਂ ਨੇ, ਉਹ 'ਚ ਅੱਗ ਸੀਗੀ।
ਕੀ ਕਾਰਨ ਹੋ ਸਕਦਾ ਸਰ ਅੱਗ ਦਾ?
ਕਾਰਨ ਤਾਂ ਜੀ ਦੇਖੋ, ਇਹਦੇ ਵਿੱਚ ਸਪੌਂਟੇਨੀਅਸ ਕੰਬਸਸ਼ਨ ਵੀ ਕਹਿ ਸਕਦੇ ਹਾਂ, ਵੀ ਅ- ਆਪਣੇ ਆਪ ਹੀ ਅੱਗ ਲੱਗ ਜਾਂਦੀ ਹੈ, ਜਾਂ ਕਈ ਵਾਰ ਕੋਈ ਜਿਵੇਂ ਵੇਸਟ ਮਟੀਰੀਅਲ ਪਿਆ, ਉਹਨਾਂ ਨੂੰ ਜੇ ਅ, ਖਤਮ ਕਰਨ ਵਾਸਤੇ ਵੀ ਅੱਗ ਲਾ ਦਿੰਦੇ ਨੇ।
ਇਹ ਸਰ ਫੈਕਟਰੀ ਦੇ ਬਾਹਰ ਸੀ ਕਿ ਫੈਕਟਰੀ ਦੇ ਅੰਦਰ ਸੀਗਾ?
ਇਹ ਫੈਕਟਰੀ ਦੇ ਅੰਦਰ, ਬਾਉਂਡਰੀ ਦੇ ਅੰਦਰ ਹੀ ਸੀਗਾ ਜੀ।
ਬਾਉਂਡਰੀ ਦੇ।
ਹਾਂਜੀ।
ਮੇਰੇ ਕੋਲ ਪ੍ਰੈਸ ਰਾਹੀਂ ਇਹ ਜਾਣਕਾਰੀ ਆਈ ਹੈ ਕਿ ਉੱਥੇ ਇੱਕ ਜਿਹੜੀ ਫਾਰਮਾਸਿਊਟੀਕਲ ਦੀ ਫੈਕਟਰੀ ਸੀ, ਉਹ ਜਿਹੜੀ ਕਿ ਡਰੱਗ ਇੰਸਪੈਕਟਰ ਵੱਲੋਂ ਸੀਲ ਕੀਤੀ ਗਈ ਸੀ। ਅਲਜ਼ਾਨ ਫਾਰਮਾਸਿਊਟੀਕਲ ਨਾਮ ਦੀ ਕੰਪਨੀ ਵੱਲੋਂ ਉੱਥੇ ਪਹਿਲਾਂ ਮੈਨੂਫੈਕਚਰਿੰਗ ਦਾ ਕੰਮ ਕੀਤਾ ਜਾ ਰਿਹਾ ਸੀਗਾ ਤੇ ਹੁਣ ਕੁਝ ਜਾਣਕਾਰੀ ਸਾਹਮਣੇ ਆਈ ਸੀ ਕਿ ਉੱਥੇ ਕੁਝ ਮਟੀਰੀਅਲ ਨੂੰ ਅੱਗ ਲਗਾਈ ਗਈ ਹੈ। ਸੋ ਇਹਦੇ ਬਾਰੇ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਐਫ ਆਈ ਆਰ ਹੋਣ ਤੋਂ ਬਾਅਦ ਇਹ ਡਰੱਗ ਇੰਸਪੈਕਟਰ ਦੇ ਬਿਆਨ ਤੇ ਉਦੋਂ ਐਫ ਆਈ ਆਰ ਹੋਈ ਸੀ ਤੇ ਡਰੱਗ ਇੰਸਪੈਕਟਰ ਵੱਲੋਂ ਹੀ ਇਹਨੂੰ ਸੀਲ ਕੀਤਾ ਗਿਆ ਸੀਗਾ ਤੇ ਹੁਣ ਉਹਨਾਂ ਵੱਲੋਂ ਹੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਸਾਨੂੰ ਉਹਨਾਂ ਵੱਲੋਂ ਕੋਈ ਆਉਂਦਾ ਹੈਗਾ ਕੋਈ ਕ੍ਰਿਮੀਨਲ ਐਕਟ ਬਾਰੇ ਤੇ ਕੋਈ ਕੋਗਨੀਜੇਬਲ ਆਫੈਂਸ ਬਣਦਾ ਹੈ, ਤਾਂ ਆਪਾਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ।